ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਡੇ ਸਾਹਮਣੇ ਰੂਪੀ ਗਿੱਲ ਦੀ ਬਾਇਓਗ੍ਰਾਫੀ ਲੈ ਕੇ ਆਇਆ ਹਾਂ, ਜਿਨ੍ਹਾਂ ਨੂੰ ਅੱਜ ਹਰ ਕੋਈ ਜਾਣਦਾ ਹੈ ਤੇ ਇਹਨਾਂ ਦੇ ਬੀਤੇ ਦਿਨ ਹੀ ਰਿਲੀਜ਼ ਹੋਈ ਫਿਲਮ ਬੀਬੀ ਰਜਨੀ ਨੂੰ ਵੀ ਲੋਕਾਂ ਵੱਲੋਂ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਰੂਪੀ ਗਿੱਲ ਜੀ ਦਾ ਜਨਮ, ਸਟਰਗਲ, ਫਿਲਮੀ ਕਰੀਅਰ ਦੀ ਸ਼ੁਰੂਆਤ, ਮਿਊਜ਼ਿਕ ਵੀਡੀਓਜ਼, ਮਾਤਾ ਪਿਤਾ, ਇਹਨਾਂ ਦੀ ਪੜ੍ਹਾਈ, ਸਕਸੈਸ ਤੇ ਇਹਨਾਂ ਦੀ ਜ਼ਿੰਦਗੀ ਨਾਲ ਜੁੜੀਆਂ ਹੋਰ ਕੁਝ ਗੱਲਾਂ ਬਾਰੇ ਅੱਜ ਅਸੀਂ ਗੱਲ ਕਰਾਂਗੇ। ਇਸ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਗੱਲ ਕਰਦੇ ਹਾਂ ਰੂਪੀ ਗਿੱਲ ਬਾਰੇ, ਜਿਨ੍ਹਾਂ ਦਾ ਪੂਰਾ ਨਾਮ ਰੁਪਿੰਦਰ ਕੌਰ ਗਿੱਲ ਹੈ। ਇਹਨਾਂ ਦਾ ਜਨਮ ਅਠਾਈ ਜੁਲਾਈ ਤੇ ਉੱਨੀ ਸੌ ਸਤਾਨਵੇਂ ਦਿਨ ਸੋਮਵਾਰ ਕੈਨੇਡਾ ਦੇ ਇੱਕ ਮਿਡਲ ਕਲਾਸ ਪਰਿਵਾਰ ਵਿੱਚ ਹੋਇਆ ਤੇ ਦੋ ਹਜ਼ਾਰ ਚੌਵੀ ਦੇ ਹਿਸਾਬ ਨਾਲ ਇਹ ਸਤਾਈ ਸਾਲਾਂ ਦੇ ਹਨ। ਇਹਨਾਂ ਦੀ ਹਾਈਟ ਪੰਜ ਫੁੱਟ ਛੇ ਇੰਚ ਦੇ ਕਰੀਬ ਹੈ। ਇਹਨਾਂ ਦੀਆਂ ਅੱਖਾਂ ਲਾਈਟ ਬਰਾਊਨ ਕਲਰ ਦੀਆਂ ਹਨ। ਰੂਪੀ ਗਿੱਲ ਜੋ ਕਿ ਇੱਕ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਹਨ। ਇਹਨਾਂ ਦੇ ਮਾਤਾ ਦਾ ਨਾਮ ਹਰਪ੍ਰੀਤ ਕੌਰ ਹੈ ਤੇ ਪਿਤਾ ਦਾ ਨਾਮ ਦਲਬੀਰ ਸਿੰਘ ਹੈ। ਇਹ ਦੱਸਦੇ ਹਨ ਕਿ ਬਚਪਨ ਵਿੱਚ ਇਹਨਾਂ ਦੇ ਪਿਤਾ ਜੀ ਇਹਨਾਂ ਨੂੰ ਕੈਨੇਡਾ ਤੋਂ ਪੰਜਾਬ ਇਹਨਾਂ ਦੇ ਦਾਦਾ ਦਾਦੀ ਜੀ ਕੋਲ ਲੈ ਆਏ ਸਨ ਤੇ ਆਪਣੇ ਪੰਜ ਸਾਲ ਇਹਨਾਂ ਨੇ ਆਪਣੇ ਦਾਦਾ ਦਾਦੀ ਕੋਲ ਹੀ ਬਿਤਾਏ। ਫਿਰ ਇਹ ਪੰਜ ਸਾਲ ਬਾਅਦ ਫਿਰ ਕੈਨੇਡਾ ਚਲੇ ਗਏ ਤੇ ਇਹਨਾਂ ਨੇ ਆਪਣੀ ਕੁਆਲੀਫਿਕੇਸ਼ਨ ਕੈਨੇਡਾ ਤੋਂ ਹੀ ਪੂਰੀ ਕੀਤੀ। ਰੂਪੀ ਗਿੱਲ ਨੂੰ ਘੁੰਮਣਾ, ਡਾਂਸਿੰਗ ਕਰਨਾ ਤੇ ਸ਼ੋਪਿੰਗ ਕਰਨਾ ਬਹੁਤ ਪਸੰਦ ਹੈ। ਇਹ ਹਜੇ ਅਨਮੈਰਿਡ ਹਨ ਤੇ ਇਹਨਾਂ ਨੂੰ ਖਾਸ ਕਰ ਸ਼ਾਹੀ ਪਨੀਰ ਖਾਣਾ ਬਹੁਤ ਹੀ ਪਸੰਦ ਹੈ ਤੇ ਪੰਜਾਬੀ ਗੀਤ ਸੁਣਨਾ ਵੀ ਇਹ ਬਹੁਤ ਪਸੰਦ ਕਰਦੇ ਹਨ। ਰੂਪੀ ਗਿੱਲ ਜੋ ਕਿ ਆਪਣੇ ਬਚਪਨ ਤੋਂ ਹੀ ਇੱਕ ਐਕਟਰਸ ਜਾਂ ਮਾਡਲ ਨਹੀਂ ਸਗੋਂ ਇੱਕ ਕੈਨੇਡਾ ਦੇ ਪੁਲਿਸ ਅਫਸਰ ਬਣਨਾ ਚਾਹੁੰਦੇ ਸਨ ਤੇ ਇਹਨਾਂ ਦੇ ਘਰ ਦੇ ਵੀ ਇਹੀ ਚਾਹੁੰਦੇ ਸਨ। ਪਰ ਫਿਰ ਇਹਨਾਂ ਦੀ ਮੁਲਾਕਾਤ ਸੁੱਖ ਸੰਘੇੜਾ ਦੇ ਨਾਲ ਹੁੰਦੀ ਹੈ ਤੇ ਉਹਨਾਂ ਨੂੰ ਵੀ ਆਪਣੇ ਇੱਕ Song ਲਈ ਮਾਡਲ ਦੀ ਲੋੜ ਹੁੰਦੀ ਹੈ ਤੇ ਉਹ ਰੂਪੀ ਗਿੱਲ ਨੂੰ ਇਸ ਗੀਤ ਵਿੱਚ ਕੰਮ ਕਰਨ ਲਈ ਇੱਕ ਮੌਕਾ ਦੇ ਦਿੰਦੇ ਹਨ ਤੇ ਫਿਰ ਉਹਨਾਂ ਦਾ ਫਸਟ Song ਕਰਨ ਔਜਲਾ ਦੇ ਨਾਲ ਇੱਕ ਦਸੰਬਰ ਦੋ ਹਜ਼ਾਰ ਸਤਾਰਾਂ ਨੂੰ ਰਿਲੀਜ਼ ਹੁੰਦਾ ਹੈ, ਜਿਸ ਦਾ ਨਾਮ ਯਾਰੀਆਂ ਚ ਫਿੱਕ ਸੀ। ਇਸ ਗੀਤ ਉੱਪਰ ਹੁਣ ਲਗਭਗ ਬੱਤੀ ਮਿਲੀਅਨ ਦੇ ਕਰੀਬ ਵਿਊ ਹਨ
ਯਾਰੀਆਂ 'ਚ ਫਿੱਕ ਤੂੰ ਪਾਉਂਦੀ ਰਹਿੰਦੀ ਸੀ, ਛੱਡਿਆ ਯਾਰਾਂ ਨੇ ਤੈਨੂੰ ਤਾਂ ਕਰਕੇ।
ਤੇ ਉਸ ਟਾਈਮ ਤੇ ਇਹ ਗੀਤ ਸੁਪਰ ਡੂਪਰ ਹਿੱਟ ਸਾਬਿਤ ਹੋਇਆ ਸੀ। ਤੇ ਇਸ ਤੋਂ ਬਾਅਦ ਰੂਪੀ ਗਿੱਲ ਨੇ ਪ੍ਰਭ ਗਿੱਲ ਦੇ ਤਾਰਿਆਂ ਦੇ ਦੇਸ਼ Song ਵਿੱਚ ਵੀ ਕੰਮ ਕੀਤਾ।
ਤਾਰਿਆਂ ਦੇ ਦੇਸ ਰਹਿਣ ਵਾਲਿਓ।
ਇਸ Song ਉੱਪਰ ਹੁਣ ਲਗਭਗ ਪੰਜਾਹ ਮਿਲੀਅਨ ਦੇ ਕਰੀਬ ਵਿਊ ਹਨ। ਪਰ ਫਿਰ ਜਦੋਂ ਰੂਪੀ ਗਿੱਲ ਦਾ gurnam bhular ਦੇ ਨਾਲ ਡਾਇਮੰਡ Song ਆਇਆ ਤੇ ਇਸ ਗੀਤ ਨੇ ਸਾਰੇ ਪੰਜਾਬੀ ਸੌਂਗਸ ਦੇ ਰਿਕਾਰਡ ਤੋੜ ਕੇ ਰੱਖ ਦਿੱਤੇ।
ਗੁੱਤ ਨੂੰ ਕਲਾ ਸਰਦਾਰਨੀਏ, ਡਾਇਮੰਡ ਦੀ ਝਾਂਜਰ ਪਾ ਦਾਂਗੇ।
ਇਸ Song ਉੱਪਰ ਹੁਣ ਲਗਭਗ ਸੱਤ ਸੌ ਵੀਹ ਮਿਲੀਅਨ ਦੇ ਕਰੀਬ ਵਿਊ ਹਨ ਤੇ ਇਸ Song ਤੋਂ ਬਾਅਦ ਇਹਨਾਂ ਨੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ ਤੇ ਇੱਕ ਤੋਂ ਬਾਅਦ ਇੱਕ ਸੁਪਰ ਹਿੱਟ Songs ਦੇ ਵਿੱਚ ਇਹ ਸਾਨੂੰ ਨਜ਼ਰ ਆਏ। ਜੇ ਅਸੀਂ ਉਹਨਾਂ ਗਾਣਿਆਂ ਦੀ ਗੱਲ ਕਰੀਏ ਜਿਨ੍ਹਾਂ ਵਿੱਚ ਰੂਪੀ ਗਿੱਲ ਨੇ ਫੀਚਰਿੰਗ ਕੀਤੀ ਹੈ ਤਾਂ ਸਟ੍ਰੇਂਜਰ, ਮਾਝਾ ਬਲੋਕ, ਰਾਹ ਵਰਗਾ, ਧੀਏ, ਖਿਆਲ, ਛੱਲਾ, ਰੰਗ ਗੋਰਾ, ਜੱਜ ਤੇ ਇਸ ਤੋਂ ਇਲਾਵਾ ਇਹ ਹੋਰ ਵੀ ਕਈ ਸੌਂਗਸ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੇ। ਇਸ ਸਮੇਂ ਤੱਕ ਕਈ ਸੁਪਰ ਹਿੱਟ ਸੌਂਗਸ ਵਿੱਚ ਕੰਮ ਕਰਨ ਕਰਕੇ ਇਹਨਾਂ ਦਾ ਕਾਫੀ ਨਾਮ ਪੰਜਾਬੀ ਇੰਡਸਟਰੀ ਦੇ ਵਿੱਚ ਬਣ ਚੁੱਕਾ ਸੀ, ਜਿਸ ਕਾਰਨ ਇਹਨਾਂ ਨੂੰ ਫਿਲਮਾਂ ਵਿੱਚ ਵੀ ਕੰਮ ਕਰਨ ਦਾ ਮੌਕਾ ਮਿਲਿਆ। ਇਹਨਾਂ ਨੇ ਆਪਣੀ ਫਿਲਮੀ ਕਰੀਅਰ ਦੀ ਸ਼ੁਰੂਆਤ ਅਸ਼ਕੇ ਫਿਲਮ ਤੋਂ ਕੀਤੀ, ਜੋ ਕਿ ਸੁਪਰ ਡੂਪਰ ਹਿੱਟ ਰਹੀ ਤੇ ਇਸ ਫਿਲਮ ਤੋਂ ਬਾਅਦ ਇਹ ਸਾਨੂੰ ਵੱਡਾ ਕਲਾਕਾਰ, ਮਾਂ ਦਾ ਲਾਡਲਾ, ਲਾਈਏ ਇਹ ਯਾਰੀਆਂ, ਪਰਿੰਦਾ ਪਾਰ ਗਿਆ ਤੇ ਜੱਟ ਨੂੰ ਚੜੇਲ ਟੱਕਰੀ ਫਿਲਮ 'ਚ ਵੀ ਦੇਖਣ ਨੂੰ ਮਿਲੇ। ਤੇ ਬੀਤੇ ਦਿਨੀ ਹੀ ਇਹਨਾਂ ਦੀ ਇੱਕ ਨਵੀਂ ਫਿਲਮ ਬੀਬੀ ਰਜਨੀ ਵੀ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ ਤੇ ਦਰਸ਼ਕਾਂ ਵੱਲੋਂ ਵੀ ਇਸ ਫਿਲਮ ਨੂੰ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਇਹ ਸੁੱਖ ਸੰਘੇੜਾ ਨੂੰ ਆਪਣਾ ਇੱਕ ਬਹੁਤ ਵਧੀਆ ਭਰਾ ਮੰਨਦੇ ਹਨ। ਰੂਪੀ ਗਿੱਲ ਦੇ ਇੰਸਟਾਗ੍ਰਾਮ ਉੱਪਰ ਪੂਰੇ ਇੱਕ ਪੁਆਇੰਟ ਤਿੰਨ ਮਿਲੀਅਨ ਦੇ ਕਰੀਬ ਫੋਲੋਅਰ ਹਨ ਤੇ ਇਸ ਤੋਂ ਇਲਾਵਾ ਰੂਪੀ ਗਿੱਲ ਡੌਗਸ ਰੱਖਣਾ ਵੀ ਬਹੁਤ ਪਸੰਦ ਕਰਦੇ ਹਨ। ਸੋ ਇਹ ਸੀ ਮਸ਼ਹੂਰ ਮਾਡਲ ਤੇ ਐਕਟਰਸ ਰੂਪੀ ਗਿੱਲ ਦੀ ਬਾਇਓਗ੍ਰਾਫੀ। ਬਾਕੀ ਤੁਹਾਨੂੰ ਰੂਪੀ ਗਿੱਲ ਦਾ ਕਿਹੜਾ Song ਜਾਂ ਮੂਵੀ ਵਧੀਆ ਲੱਗਦੀ ਹੈ, ਇਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜੇ ਤੁਹਾਨੂੰ ਸਾਡੀ ਇਹ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।